ਅਜੇ ਲੈ ਦੇਖ ਥੱਲੋਂ ਸਾਫ ਤਾਰਾ ਮਾਰ ਕੇ ਦੇਖ।
ਨਾ ਥੱਲਿਓਂ ਲੋਟ ਹੈ ਬੱਕਰੀ।
ਉਹ ਉਹ ਪੱਠ ਹੈ ਵੀਰੇ ਇਹਦੇ ਨਾਲ।
ਬਾ ਮਾਰੀਆਂ ਗਈਆਂ।
ਪੱਠ ਵੀ ਪਲੀ ਵੀ ਆ ਪੂਰੀ ਆ।
ਪੱਠ ਵੀ ਕੋਲ।
ਚੌਂਦੀ ਹੈ ਓਏ, ਸਹੀ ਹੈ। ਮੇਮਨੀ ਇਸੇ ਦੀ ਹੈ।
ਯਾਰ ਥੱਲੇ ਛੱਡੀ ਵੀਰੇ, ਛੱਡ ਦੇ, ਛੱਡ ਦੇ ਵੀਰੇ, ਛੱਡ ਦੇ ਯਾਰ। ਕੀ ਗੱਲ ਪੁੱਤ, ਲੈਂਦੀ ਆ ਵੀਰੇ?
ਹਾਂ, ਇਹ ਕਿੰਨੇ ਰੁਪਈਆਂ ਦੀ ਹੈ?
ਇਹ ਲੈਣ ਦੇਣ ਅਠਾਰਾਂ ਹਜ਼ਾਰ ਤੇ ਜਿਆਦੇ ਨਹੀਂ, ਪੱਠ ਖੜੀ ਦੇਖ ਲੈ, ਬੱਚਾ ਨਾਲ ਪੰਜ ਹਜ਼ਾਰ ਦਾ ਹੈ।
ਹਾਂ, ਜ਼ਿਆਦੇ ਰੁਪਈਆਂ ਦੀ, ਜ਼ਿਆਦੇ ਰੁਪਈਆਂ ਦੀ ਹੈ।
ਹੈਲੋ।
ਦੱਸੋ ਜੀ।
ਚੱਲ ਕਰ ਲੈ ਗੱਲ।
ਉਰੇ ਆਈ।
ਤਾਂ ਮੁੰਡੇ ਨੂੰ ਬੁਲਾ ਲਾ ਭਾਈ। ਇਹਦਾ ਬਾਈ ਇਹ ਗੱਬਣ ਹੈ।
ਇਹ ਮਹੀਨਾ ਕਲੋ।
ਦੇਖਾ ਉਰਾਂ ਕਰੀ, ਉਰਾਂ ਦਾ ਕਰ, ਪਿੱਠ ਦਾ ਫਿਰਿਆ।
ਲਓ ਲਓ ਜੀ, ਲਓ ਲਓ।
ਹਾਂ, ਇਹ ਵੀ ਗੱਬਣ ਹੈ ਬਾਈ, ਇਹ ਵੀ ਗੱਬਣ ਹੈ, ਪੂਰੀ ਗਾਰੰਟੀ ਦੀ ਹੈ।
ਫੁੱਲ ਗਰੰਟੀ। ਨਿਕਲਦੇ ਪਾਉਂਦੇ ਤਾਂ ਲੈ ਵੀ ਚੈੱਕ ਕਰ ਲੈ ਰਾਜੂ।
ਨਵੀਆਂ ਨੇ। ਕਿਹੜੀ ਲੈਣੀ ਹੈ?
ਤੂੰ ਦੱਸ ਇਹਦਾ ਕੀ ਮੰਗਿਆ? ਜੋੜੇ ਨੇ ਨਿਕਲਦਾ ਨਹੀਂ, ਇੱਕ ਇੱਕ ਹੀ ਇਹਦਾ।
ਹੋਣੀ ਆ ਕਦੇ।
ਆ ਹੀ ਉਹ ਮੁੱਲ ਨਹੀਂ ਕਿਤੇ ਆਈ।
ਕਿਉਂ ਲੈਣੀ ਕਾਲੀ? ਆ ਕਾਲੀ ਵੀ ਹੈਗੀ ਆ ਵੇ।
ਲਾ ਬਾਬਾ ਬੋਲ ਕੇ ਮੈਂ ਲਾਵਾਂ?
ਨਹੀਂ, ਤੂੰ ਹੀ ਲਾ ਕੇ ਦੇਣਾ ਤੇ ਲਾ ਦੇ ਕਰਾ ਦੇ।
ਹਾਂ ਹਾਂ, ਲਾ ਕੇ।
ਮੈਂ ਹੀ ਲਾਵਾਂ?
ਮੁੱਲ ਵੀ ਜਾਇਜ਼ ਕੀਤਾ ਰਾਜੂ।
ਕੀ ਮੰਗਿਆ?
ਬੋਣੇ ਵੀਹ ਹਜ਼ਾਰ ਰੁਪਏ ਜਮਾ ਜਾਇਜ਼ ਲੋਕਾਂ ਨੂੰ ਵੀਹ ਵੀਹ ਬਾਈ
ਆ ਆ ਗਏ, ਆ ਗਏ।
ਚੌਦਾਂ ਹਜ਼ਾਰ ਦੀ ਬੱਕਰੀ ਦੇ।
ਨਹੀਂ ਹੋਣੀ। ਨਹੀਂ, ਕਿੱਥੇ ਮੁੱਲ?
ਕਿਉਂ? ਉਹ ਲਿੱਸੀ ਆ ਥੋੜੀ ਜੀ।
ਉਹ ਲਿੱਸੀ ਕੀ ਹੈ ਰਾਈ, ਉਹ ਬੱਕਰੀ ਭਰਨ ਵਾਲੀ ਤੇਰਾ ਤੇਰਾ ਆਪਣੇ ਕੋਲ ਵੇਲਾ ਵਾੜ ਕਿੰਨੀ ਆਉਣੀ।
ਚੌਦਾਂ ਹਜ਼ਾਰ ਲਾਇਆ ਇਹਨੇ।
ਚੀਜ਼ ਵੇਖ ਲੈ ਕੀ ਹੈ ਤੈਨੂੰ ਪਤਾ, ਕੱਦ ਕਾਠ ਵੇਲਾ, ਹਾਈਟ ਵੇਲਾ, ਸਾਰਾ ਕੁਝ ਪੱਕੋ ਵੇਖ।
ਫਿਰ ਇੱਕੋ ਹੀ ਦੱਸ ਦੇ ਕਿੰਨੇ, ਵੀਹ ਦੀ ਵੀ ਨਹੀਂ ਹੈਗੀ।
ਅਠਾਰਾਂ ਹੀ ਲੱਗ ਬਸ।
ਹੂੰ,
ਅਠਾਰਾਂ ਹੀ ਲੱਗ ਪੱਕੇ ਲੱਗ ਲੈ ਚੀਜ਼ ਵੇਖ ਲੈ ਬਾਈ ਜਾਨੀ ਲੈ।
ਪੱਕੇ ਲਾ ਕੇ ਲੈ ਜਾ। ਪਰਾਂ ਹੱਥ ਕਰ, ਸੋਲਾਂ ਹਜ਼ਾਰ ਦੀ ਵੀ।
ਨਹੀਂ,
ਕਿਉਂ
ਨਹੀਂ,
ਮੈਂ ਜਾਇਜ਼ ਹੀ ਕਹਤਾ ਜਮਾ।
ਕਿਉਂ?
ਹੁਣ ਉਹਨੇ ਬੜਾ ਸਾਨੂੰ ਆਖ ਨਹੀਂ। ਉਹਨੇ ਸਾਨੂੰ ਇਹਨੂੰ ਪੁੱਛਿਆ
ਮੈਂ ਮੈਂ ਗੱਲ ਹੀ ਕਹਤੀ
ਉਹਨੂੰ ਪੁੱਛਦਾ
ਇਹ।
ਉਹ ਮੈਂ ਪੁੱਛਿਆ ਹਾਂ ਹਾਂ, ਪੰਜ
ਵੀ ਨਹੀਂ ਮੈਂ।
ਪੁੱਛਣ ਵਾਲਾ ਧਾਨ ਹੋਇਆ ਰਾਜੂ,
ਸੌ ਘੱਟ ਦੇ ਦੇ।
ਸਤਾਰਾਂ ਦੀ ਹੋ ਗਈ, ਛੱਡ ਪਰੇ, ਫੜੋ ਕੰਨ।
ਪੁੱਛ ਲਈ।
ਇੰਨਾ ਟਾਈਮ ਥੋੜੀ ਲਾਉਣਾ ਆਪਾਂ।
ਦੂਜਾ ਸਤਾਰਾਂ ਹਜ਼ਾਰ ਦੀ ਲੈ ਲਈ ਹੁਣ।
ਹਾਂ ਜੀ ਹਾਂ,
ਸੈਂਡ ਕਰ ਦੇ ਪੈਸੇ।
ਗੂਗਲ ਪੇ ਦੇ। ਟਾਈਮ ਥੋੜੀ ਲਾਉਣਾ ਆਪਾਂ ਨੇ ਇੰਨਾ ਜ਼ਿਆਦਾ, ਢਾਈ ਮਿੰਟ ਦੀ ਗੱਲ ਹੁੰਦੀ
ਸੈਂਡ ਕਰ ਦੇ ਸਤਾਰਾਂ ਹਜ਼ਾਰ।
ਨਹੀਂ ਨਹੀਂ, ਗੱਲ ਫਿਰ ਉਹ ਹੁੰਦਾ ਸੌਦੇ ਦੇ ਵਿੱਚ।
ਆਪਣੀ ਤਾਂ। ਹਾਂ, ਜ਼ਿਆਦੇ ਤਾਂ ਨਾਟੀ ਤਿੜਕ ਜਾਂਦੇ ਨੇ, ਘਨਾਲੇ ਨਹੀਂ ਜਾਂਦੇ ਗੁਆਰੂ।
ਤੈਨੂੰ ਪਤਾ।
ਹਾਂ
ਆ ਕਰੀ ਡੈਡੀ ਗੱਲ।
ਹੂੰ,
ਹੈਲੋ।
ਲੈ ਮੇਰੀ ਸੁਣ ਲੈ ਗੱਲ, ਗਰੀਬ ਨੇ ਇਹ ਬੰਦੇ।
ਮੈਂ ਰਾਜੂ ਜਾਇਜ਼ ਪੈਸੇ ਮੰਗੇ, ਮੇਰੇ ਬੋਣੀ ਨਹੀਂ ਹੋਈ ਯਾਰ।
ਉਹ ਮੈਨੂੰ ਪਤਾ ਤੇਰਾ ਇੱਕ ਵੀ ਡੰਗਰ ਨਹੀਂ ਵਿੱਚ।
ਹਾਂ, ਕੀ?
ਪੂਰਾ ਪੰਦਰਾਂ ਹਜ਼ਾਰ ਲੈ ਲੈ ਇਹਦਾ।
ਕਿਹਦਾ? ਉਹ ਨਹੀਂ, ਮੈਂ ਅਠਾਰਾਂ ਦਿਨ ਕਹੀ, ਬਾਈ ਮੰਗਿਆ ਮੁੱਲ ਦਾ।
ਨਾ
ਨਹੀਂ, ਠੀਕ ਆ, ਠੀਕ ਆ।
ਨਹੀਂ ਨਹੀਂ ਨਹੀਂ।
ਜਮੀ ਉਹ ਇੱਕੋ ਹੀ ਇੱਕੋ ਹੀ ਦੱਸ ਦੇ ਜਮੀ।
ਲੋਕਾਂ ਨੂੰ ਲਈ ਇਹਨਾਂ ਨੂੰ।
ਉਹ ਇੱਕੋ ਹੀ ਦੱਸ ਦੇ, ਇੱਕੋ ਹੀ, ਇੱਕੋ ਹੀ ਜਮੀ, ਇੱਕੋ ਹੀ।
ਉਹ ਬਾਈ ਕਿਉਂ ਹੈ? ਸਾਢੇ ਸਤਾਰਾਂ ਦੇ। ਲੋਕਾਂ ਨੂੰ ਪੈਸੇ ਨਹੀਂ ਮੰਗੇ ਯਾਰ, ਮੈਂ ਬਾਈ ਤੇਈ ਮੰਗ ਲੈਂਦਾ ਤਾਂ ਫਾਇਦਾ ਨਹੀਂ। ਸੁਨੱਖੀ ਪੱਠ ਹੈ ਉਹ ਬਾਈ ਜ਼ਿਆਦਾ ਹੀ।
ਕਿਉਂ ਕਰਾਂ ਕੁਛ?
ਕੌਣ ਤਾਂ ਕਹਿੰਦਾ ਸੋਲਾਂ?
ਹਾਂ ਬਾਈ ਆ ਨਾ, ਪਤਾ ਕਿੰਨੇ ਆ ਮੈਨੂੰ ਤਾਂ ਪਤਾ।
ਨਹੀਂ, ਮੈਂ ਨਹੀਂ ਆਖਿਆ।
ਇਹ ਵੀ ਕੋਈ ਤੇ ਮਕਾ ਤੇਰਾ ਜਾਏਗਾ।
ਹੈਂ?
ਮਕਾ ਦੇ ਯਾਰ।
ਚਾਵਰਾ ਕਰ, ਸਾਢੇ ਸੋਲਾਂ ਦੀ ਹੋ ਗਈ ਬਸ।
ਹਾਂ।
ਉਹ ਨਹੀਂ ਯਾਰ, ਫਿਰ ਉਹੀ ਗੱਲ ਆ ਜੀ।
ਨਹੀਂ, ਰਾਜੂ ਬਾ ਫਿਰ ਜੇ ਵੇ ਤਾਂ ਠੀਕ ਹੈ, ਜੇ ਤੋਂ ਜੇ
ਹੈਂ? ਜਾਂ ਐਂ ਕਰ, ਇੱਕ ਕੰਮ ਕਰ, ਲਿਖਾਈ ਆਪੇ ਕਰਾ ਲੈਣਗੇ ਦੋਏ ਪਾਸਿਓਂ, ਨਾਲ ਵਗ ਜੀ।
ਸਾਢੇ ਸੋਲਾਂ। ਕਿੰਨੇ ਦੀ?
ਸਾਢੇ ਸੋਲਾਂ ਦੀ। ਫੜੋ ਇਹ ਬੱਕਰੀ, ਫੜਾ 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 ਫੜਾ।
ਬੋਲ।
ਲਓ, ਵਾਦਾ ਕਰ।
ਫੜ ਲੈ ਜਾ।
ਪਾਈ।
ਹਾਂ, ਗਰੀਬ ਆਦਮੀ ਨੇ।
ਕੋਈ ਨਹੀਂ, ਕੋਈ।
ਦੋ ਮਿੰਟ ਖੜ ਜਾ, ਖੜ ਜਾ ਦੋ ਮਿੰਟ।
ਆ ਦੇ।
ਹੈ, ਕੀ ਹੁਆ ਹੈ? ਓ ਬਾਬਾ।
तब तक बहुत कम तो हो जाएगा।
ਚੱਲ ਫਿਰ, ਚੱਲ ਆ ਜਾ।
हेलो।
ਹਾਂ, ਕੀ ਮੰਗਿਆ, ਕੀ ਮੰਗਿਆ ਬਾਬਾ?
ਤੈਨੂੰ ਭਾਲਦੇ ਫਿਰਦੇ ਸੀਗੇ।
ਉਧਰ ਮੂੰਹ ਕਰ ਲੈ ਬਜ਼ੁਰਗਾ, ਕੀ ਮੰਗਦਾ ਹੈ?
ਪੈਂਤੀ ਹਜ਼ਾਰ ਮੰਗਦਾ ਜੋੜੀ ਦਾ ਜੀ। ਹੁਣ ਤੁਸੀਂ ਦੇਖ ਲਓ।
ਤੇ ਆ ਜਾ ਭਾਈ।
ਹੁਣ ਦਾ ਢਾਈ ਦਾ।
मुझे लेना नहीं, इसी को बताओ, मैं क्या करूं?
ਲੈਣਾ ਕਿਹੜੇ ਨੇ?
मुझे कहाँ लेना इसको?
किसको?
ਅੱਛਾ, ਇਹਨੇ ਲੈਣਾ।
इसे नहीं।
क्या नहीं?
ये मुझ कहाँ?
क्या देगा उसका?
दोनों का पैंतीस हजार।
पैंतीस सर।
दोनों का। तुम तो बताओ कितने लगाते हो?
नहीं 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 नहीं, हमारे पास हमारे
वो तू तो रुपया ला जाए।
ਮੈਨੂੰ मांगने की क्या बात हो गई?
वो यहाँ पर गूगल भी नहीं होती होता था आप।
मांगने
यार एक
वो ऐप पर पैसे नहीं आते पकड़ पे।
ਮੇਰੀ ਬਾਤ ਮੰਗ ਲਿਆ ਨੇ ਮੰਗਣਾ, ਤੂੰ ਕਿਹੜਾ ਦੇ ਤੇ।
मांग। हाँ, तू बता मेरे देने की चार्ज।
तो रुपया लगा एक यार।
उसके तो
बोलो।
बुतरों को है क्या?
कहाँ है?
बत्ती के ले जा, बोल है और तीन हजार कम दे दे, रोड नाल प्यार है। आओ बोल, कितने का लेना है?
पैसा नहीं है।
वो इसको नहीं लेना।
तू की लाना है? तुम तो लगाओ, क्या लगाते हो?
परमिशन नहीं करते।
और ठहरो ठहरो, अगर पैसे आएगा तो फिर देंगे।
उसने फोन
फोन
ਪੈਸੇ
घर किया।
करना मेरे फोन घर पे करेंगे,
ਗੂਗਲ ਪੇ ਕਰਦੀ ਯਾਰ।
हाँ, अगर अगर घर से
घर को फोन लगाता है ना।
पैसा, अगर घर से पैसा आया तो।
ਆਓ ਮੇਰੀ ਬੱਸ ਇੱਕ ਮਿੰਟ।
ਪੈਸੇ ਨਹੀਂ ਛੱਡਣ ਵਾਲਾ ਬੋਕ ਹੈ,
और कोई बात नहीं, आधे घंटे।
ए शॉर्ट है।
ਪੰਜਾਹ ਹਜ਼ਾਰ ਦਾ ਵਿਕੂਗਾ ਜਾ ਕੇ,
मैं कहाँ कश्मीर में पचास हजार बिकेगा?
ਜਿੱਦੇ ਵੱਡਾ ਬੋਕ ਬਣ ਗਿਆ। ਉਹ ਚੰਗਾ ਨਾ।
वो घर मैं कह रहा योड़ा था वीडियो का व्हाट्सएप पर, व्हाट्सएप पर।
ਬਸ ਹੁਣ ਇੱਕ ਲਿਆ ਕੇ ਲਾ ਕੇ ਬੱਚਾ ਲਿਆ।
ਨਾਲੇ ਖਾ ਇਸ ਬੱਚੇ
ਨਹੀਂ ਖੜਦਾ।
खाना का
वो इसी का लाना है, उधर नहीं लाना चाहिए।
ਇਹ ਨਾ ਫਿਰ ਸੱਜਰ ਸੂਈ ਹੈ ਨਾ, ਬੱਚਾ ਕਮਜ਼ੋਰ, ਸੱਜਰ ਸੂਈ ਹੈ।
भाई साहब बहुत दूर लेना है।
ਉਹ ਫਿਰ ਮੂਹਰੇ ਧਰ ਲਈ ਗੱਡੀ 'ਚ, ਇਹਨੂੰ ਕੀ ਹੁੰਦਾ ਹੈ?
ਆਹ ਤਾਂ ਅਸੀਂ ਤਾਂ ਕੋਲੇ ਆਣਾ ਗੱਡੀ ਆਹ ਸੀਟ ਤੇ ਕੋਲੇ ਆਉਂਦੇ ਤਾਂ।
ਚੰਗਾ ਚਟਾ ਕੇ ਮੂਹਰੇ ਧਰ ਲਾ, ਸੀਟ ਲਵੇ। ਇਹਨੂੰ ਕੀ ਹੁੰਦਾ, ਪਿਆ ਸੁੱਤਾ ਵਗਿਆ ਜਾਊ।
ਹਾਂ,
ਅਸੀਂ ਰੋਜ਼ ਨਹੀਂ ਬੱਕਰੀਆਂ ਦੇ ਬੱਚੇ ਲਾਤੇ ਗੱਡੀਆਂ 'ਚ, ਮਹਾਰਾਸ਼ਟਰ ਤੱਕ ਮਾਲ ਪਹੁੰਚਾ ਦਨੇ ਅਸੀਂ।
दूर जाना है, बच्चा तो कमजोर है।
ਨਹੀਂ ਨਹੀਂ, ਕਮਜ਼ੋਰ
ਉਹ ਮੈਂ ਬਾ ਚੱਲਦਾ ਤੇਰੇ ਨਾਲ ਕਸ਼ਮੀਰ।
रास्ता यहाँ पर खराब वो खराब कश्मीर, वो रास्ता खराब है।
ਜਾ ਯਾਰ, ਵੀਹ ਵਾਰੀ ਭੇਡਾਂ ਛੱਡ ਕੇ ਅਸੀਂ ਅੰਬਾਲਾ ਮੰਡੀ ਚੋਂ ਕਸ਼ਮੀਰੀਆਂ ਦੇ ਨਾਲ, ਦੋ ਦੋ ਛੱਤਾਂ ਵਾਲੀਆਂ ਗੱਡੀਆਂ ਡੱਕ ਕੇ ਯਾਰ।
ਤੇਰਾ ਮੂੰਹ ਦਾ ਧਾਰ ਜਿੱਥੇ ਮਰਜ਼ੀ ਲੈ ਜਾ। ਰੇਟ ਤਾਂ ਮੰਗਦੇ ਚਾਲੀ ਹਜ਼ਾਰ ਰੁਪਏ।
ਚੱਲ ਮੰਗੀ ਜਾ, ਉਹਦਾ ਕੋਈ ਗੱਲ ਨਹੀਂ।
ਉਹਦਾ ਆਪਦੀ ਮਰਜ਼ੀ।
ਚਲਾ ਬਾਈ ਨੂੰ ਦੇ ਤੂੰ,
ਤੇਰਾ ਜਾਂ ਕੋਈ ਫਾਇਦਾ ਨਹੀਂ।
ਹਿਸਾਬ ਨਾਲ ਪੈਸੇ ਮੰਗ ਲੈ।
ਬਾਕੀ ਗਾਰੰਟੀ ਆ, ਨੰਬਰ ਲੈ ਜੀ
ਬੱਕਰੀ ਚੰਗੀ,
ਉਹ ਬੱਕਰੀ ਜਿਹੜੀ ਉਹਦੀ ਮਗਰ ਕੀ ਹੈ ਪਰਲੀ?
ਬਾਈ ਇਹ
ਉਹ ਬੱਕਰਾ ਵੱਡਾ।
ਉਹਦਾ ਵਕਤ ਉਹ
ਉਹ ਜਿਹੜਾ।
ਹਾਂ,
ਵੱਖਰਾ ਬਾਈ ਹਾਂ।
ਖੜਮ ਨਹੀਂ।
ਆਉਣਾ ਆਉਣਾ ਆਉਣਾ, ਮੈਂ ਮੁੜ ਕੇ ਆਉਣਾ, ਦੇਖ ਤੂੰ ਉਹਦਾ ਕੀ ਮੰਗਣਾ?
ਇਹਨੇ ਮੰਗੇ ਤਾਂ।
ਉਹਦਾ ਵੀ ਚਾਲੀ ਹਜ਼ਾਰ ਲਿਆ।
ਬੱਚੇ ਵਾਲੀ ਦਾ।
ਹਾਂ, ਵੱਡੇ ਬੱਚੇ ਵਾਲੀ ਦਾ ਵੀ ਚਾਲੀ ਚਾਲੀ ਆ, ਪੱਠਾਂ ਵਾਲੀ ਦਾ। ਦੋ ਬੱਚੇ ਪੱਠਾਂ ਵਾਲੇ ਇਹ ਨਹੀਂ।
ਉਹ ਕਿੱਧਰ ਲੰਘ ਗਏ ਕਹਿੰਦੇ?
देखिए बात।
ਇਹਦਾ ਵੀ ਚਾਲੀ ਮੰਗਿਆ, ਉਹ ਬੱਚਾ ਬਰੋਬਰ ਇਹਦੇ।
अच्छा तो
ਤੁਸੀਂ ਤਾਂ ਲਾਓ ਕੁਛ।
उतने पैसे हमारे पास हैं।
हाँ, क्या करे इधर आओ यार, इधर आ जा, इधर आओ, वो छोड़, इधर आ जा, इधर आ जा,
ਉਹ ਕਿਤਨੇ ਪੈਸੇ ਨੇ ਤੇਰੇ ਪਾਸ? ਆ ਉਰਾਂ ਤਾਂ ਆ ਜਾ। ਓਏ ਉਹਨੂੰ ਦੱਸਦਾ ਸੀ ਕੁਛ।
इधर आ जा ना।
ਅਰੇ ਕਰਨੀ ਕੋਈ।